ਦਿਲ ਦਾ ਦੌਰਾ ਪੈਣ ਵਾਲੀ ਬਿਮਾਰੀ ਭਰਾਵੋ ਬਹੁਤ ਜ਼ਿਆਦਾ ਹੱਦ ਤੱਕ ਵੱਧ ਚੁੱਕੀ ਹੈਗੀ। ਕਿਸੇ ਨੂੰ ਤੁਰਦੇ ਫਿਰਦੇ, ਕਿਸੇ ਨੂੰ ਗੱਡੀ ਚਲਾਉਂਦੇ, ਕਿਸੇ ਨੂੰ ਰੋਟੀ ਖਾਂਦੇ, ਕਿਸੇ ਨੂੰ ਨਹਾਉਂਦੇ ਹੋਏ ਹਾਰਟ ਅਟੈਕ ਹੋ ਜਾਂਦਾ। ਡਾਕਟਰਾਂ ਨੂੰ ਵੀ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਬਿਮਾਰੀ ਹੈ ਇਹ, ਕਾਹਦੇ ਕਰਕੇ ਹੁੰਦਾ ਹੈਗਾ ਤੇ ਕੀ ਆਪਾਂ ਇਹ ਤੋਂ ਬਚਾਅ ਕਰ ਸਕਦੇ ਆਂਗੇ। ਪਹਿਲੀ ਗੱਲ ਤਾਂ ਇਹ ਹੋ ਗਈ। ਦੂਜੇ ਜਿਨ੍ਹਾਂ ਦੇ ਦੌਰੇ ਪੈਂਦੇ ਨੇਗੇ, ਮਿਰਗੀ ਦਾ ਦੌਰਾ ਹੋ ਗਿਆ ਜਾਂ ਊਂ ਦੌਰਾ ਹੋ ਗਿਆ, ਉਹਨਾਂ ਵਾਸਤੇ। ਤੇ ਤੀਜਾ ਜਿਨ੍ਹਾਂ ਦਾ ਕੈਸਟਰੋਲ, ਬੀਪੀ ਦੀਆਂ ਗੋਲੀਆਂ ਖਾਂਦੇ ਨੇ। ਇਹ ਸਾਰੀਆਂ ਚੀਜ਼ਾਂ ਦਾ ਇੱਕੋ ਹੀ ਇਲਾਜ ਦੱਸਾਂਗੇ ਭਰਾਵੋ ਤੁਹਾਨੂੰ। ਤੁਸੀਂ ਇੱਕ ਮਹੀਨਾ ਸਹੀ ਇਹ ਯੂਜ਼ ਕਰਨਾ ਹੈਗਾ, ਕੋਈ ਤੁਹਾਨੂੰ ਜ਼ਿਆਦਾ ਤੁਹਾਡੇ ਪੈਸੇ ਨਹੀਂ ਲੱਗਦੇ ਹੈਗੇ। ਨੋਟ ਕਰ ਲਿਓ ਜੀ। ਇੱਕ ਤਾਂ ਦਾਲਚੀਨੀ ਲੈਣੀ ਹੈ ਤੁਸੀਂ, ਪਹਿਲਾਂ ਕੌਲੀ ਕੁ ਲਿਆਇਓ ਦਾਲਚੀਨੀ ਦੀ। ਤੇ ਇੱਕ ਜਿਹੜਾ ਆਪਣੇ ਸੜਕਾਂ ਤੇ ਅਰਜਨ ਦਾ ਦਰਖਤ ਖੜਾ ਹੁੰਦਾ, ਲੰਮੇ ਲੰਮੇ ਜਿਹੇ ਪੱਤੇ ਹੁੰਦੇ ਨੇ ਉਹਦੇ, ਚਾਹੇ ਤੁਸੀਂ ਨੈੱਟ ਤੇ ਭਰ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ। ਆਪਣੇ ਸੜਕਾਂ ਤੇ ਆਮ ਹੀ ਖੜੇ ਹੁੰਦੇ ਨੇ। ਉਹਦਾ ਸੱਕ ਉਤਾਰ ਲਿਓ ਜੀ, ਸੁੱਕਾ ਸੁੱਕਾ, ਗਿੱਲਾ ਨਹੀਂ। ਤੇ ਸੱਕ ਨੂੰ ਉਦੋਂ ਬਾਅਦ ਤੁਸੀਂ ਛਾਵੇਂ ਸੁਕਾ ਲੈਣਾ ਹੈਗਾ। ਜਿਹੜੀ ਦਾਲਚੀਨੀ ਹੈ ਤੇ ਸੱਕ, ਦਾਲਚੀਨੀ ਦੇ 2-3 ਕੁ ਚਮਚੇ, ਇੰਨੇ ਕੁ ਸੱਕ ਜਿਹੜੇ ਆਪਣੇ ਸੁਕਾਏ ਹੋਏ ਨੇ, ਉਹਨਾਂ ਨੂੰ ਉਬਾਲਣਾ ਜੀ ਤੁਸੀਂ। ਕਿਲੋ ਕੁ ਪਾਣੀ 'ਚ ਪਾ ਲਿਓ ਦੋਨੇ ਚੀਜ਼ਾਂ। ਜਦੋਂ ਉਹ ਅੱਧੀਆਂ ਰਹਿ ਗਈਆਂ, ਉਦੋਂ ਬਾਅਦ ਉਹਨੂੰ ਠੰਡਾ ਕਰ ਲਿਓ, ਚੰਗੀ ਤਰ੍ਹਾਂ ਪੁਣ ਕੇ ਰੱਖ ਲਿਓ ਉਹਨੂੰ ਤੁਸੀਂ। ਉਹ ਡੇਲੀ ਤੁਸੀਂ ਇੰਨਾ ਕੁ ਪਾਣੀ ਪੀਣਾ ਹੈਗਾ ਜੀ, ਚੰਗੀ ਤਰ੍ਹਾਂ ਪੁਣ ਕੇ, ਸਿਪ ਸਿਪ ਕਰਕੇ ਪੀਣਾ। ਇਹ ਨਹੀਂ ਹੈਗਾ ਵੀ ਗਲਾਸ ਮੂੰਹ ਨੂੰ ਲਾ ਲਿਆ ਤੇ ਅੰਦਰ, ਥੋੜਾ ਥੋੜਾ ਕਰਕੇ ਪੀਣਾ ਹੈਗਾ। ਤੁਸੀਂ ਮਹੀਨਾ ਇਹ ਚੀਜ਼ ਯੂਜ਼ ਕਰਿਓ, ਤੁਹਾਡੀਆਂ ਇਹ ਬਿਮਾਰੀਆਂ ਜੀ ਠੀਕ ਹੋ ਜਾਣਗੀਆਂ। ਮੈਂ ਤੁਹਾਨੂੰ ਇਹ ਤਿੰਨ ਚਾਰ ਬਿਮਾਰੀਆਂ ਹੀ ਦੱਸੀਆਂ ਨੇ, ਪਰ ਤੁਸੀਂ ਸਰਚ ਕਰਕੇ ਦੇਖਿਓ, 30 ਤੋਂ 35 ਬਿਮਾਰੀਆਂ ਦਾ ਇਹ ਇਲਾਜ ਹੈ ਜੀ, ਜੋ ਆਪਾਂ ਫ੍ਰੀ 'ਚ ਹੀ ਆਪਣੇ ਘਰੇ ਕਰ ਸਕਦੇ ਹਾਂ। ਸਰੀਰ ਤੁਹਾਡਾ ਸਦਾ ਤੰਦਰੁਸਤ ਰਹੂਗਾ। ਜਿਹੜੇ ਬੀਪੀ ਦੀਆਂ ਗੋਲੀਆਂ ਡੇਲੀ ਖਾ ਕੇ ਉੱਠਦੇ ਨੇ, ਕੈਸਟਰੋਲ ਵਾਲੀਆਂ ਗੋਲੀਆਂ ਡੇਲੀ ਖਾਂਦੇ ਨੇਗੇ, ਇੱਕ ਮਹੀਨਾ ਯੂਜ਼ ਕਰਕੇ ਦੇਖ ਲਿਓ, ਤੁਸੀਂ ਬੀਪੀ ਦੀ ਤੇ ਕੈਸਟਰੋਲ ਦੀ ਗੋਲੀ ਛੱਡ ਜਾਓਗੇ। ਮੈਂ ਆਪ ਕਹਿਣਾਗਾ, ਬਹੁਤ ਵਧੀਆ ਚੀਜ਼ ਹੈਗੀ, ਠੰਡੀ ਚੀਜ਼ ਹੈਗੀ, ਤਸੀਰ ਬਹੁਤ ਠੰਡੀ ਹੈ ਇਹ ਚੀਜ਼ ਦੀ। ਵੀਡੀਓ ਨੂੰ ਕਰ ਦਿਓ ਜੀ ਸ਼ੇਅਰ। ਧੰਨਵਾਦ।